ਐਜੂਕੇਸ਼ਨ ਦੀ ਦੁਨੀਆ ਵਿੱਚ ਅੱਜ ਦੇ ਸਮੇਂ 'ਤੇ ਬਹੁਤ ਸਾਰੇ ਲੋਕਾਂ ਨੇ ਬਹੁਤ ਤਰੱਕੀ ਕੀਤੀ ਹੈ। ਜੇ ਗੱਲ ਕਰੀਏ ਪੰਜਾਬ ਦੀ ਐਜੂਕੇਸ਼ਨ ਦੀ, ਪੰਜਾਬ ਦੀ ਐਜੂਕੇਸ਼ਨ ਦੇ ਲੋਕ ਅੱਜ ਬਹੁਤ ਸਾਰੇ ਮੈਡਲ ਵੀ ਜਿੱਤੇ ਨੇ, ਐਜੂਕੇਟਡ ਹੋਣ ਦੇ ਨਾਲ ਨਾਲ ਬਹੁਤ ਸਾਰੀ ਤਰੱਕੀ ਵੀ ਕੀਤੀ ਹੈ। ਅਤੇ ਉੱਥੇ ਹੀ ਅੱਜ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਦੀ ਗੱਲ ਕਰਾਂਗੇ, ਜੋ ਕਿ ਅੱਜ ਸਾਰੀ ਧਰਤੀ ਦੇ ਉੱਤੇ ਸਭ ਤੋਂ ਵੱਧ ਪੜ੍ਹੇ ਲਿਖੇ ਹੋਏ ਇਨਸਾਨ ਨੇ। ਉਹਨਾਂ ਦਾ ਨਾਂ ਹੈ ਜੀ Dr. Hardyal singh ji ਸੈਂਬੀ, ਜੋ ਕਿ ਆਪਣੇ ਜੀਵਨ ਕਾਲ ਵਿੱਚ ਲੁਧਿਆਣਾ ਵਿਖੇ ਸੰਨ ਉੱਨੀ ਸੌ ਬਤਾਲੀ ਦੇ ਵਿੱਚ ਜਨਮੇ। ਉਹਨਾਂ ਨੇ ਮੁੱਢਲੀ ਸਿੱਖਿਆ ਆਪਣੇ ਜ਼ਿਲ੍ਹੇ ਤੋਂ ਹੀ ਪ੍ਰਾਪਤ ਕੀਤੀ ਅਤੇ ਉੱਥੇ ਰਹਿੰਦਿਆਂ ਰਹਿੰਦਿਆਂ ਇਹਨਾਂ ਨੇ ਜਦੋਂ ਗ੍ਰੈਜੂਏਸ਼ਨ ਦਾ ਸਮਾਂ ਆਇਆ ਅਤੇ ਆਪਣੇ ਮਾਂ ਪਿਓ ਦੇ ਗੁੱਸੇ ਦਾ, ਗਰੀਬੀ ਦਾ, ਬਹੁਤ ਚੀਜ਼ਾਂ ਦਾ ਸਾਹਮਣਾ ਕੀਤਾ। ਇਸੇ ਸਮੇਂ ਦੇ ਦੌਰਾਨ ਇਹਨਾਂ ਨੇ ਜੋ ਵੀ ਗੁੱਸਾ ਝੱਲਿਆ, ਜੋ ਵੀ ਸਮਾਂ ਆਪਣਾ ਹੰਢਾਇਆ, ਬਹੁਤ ਹੀ ਤਕਲੀਫ ਭਰਿਆ ਸੀ, ਪਰ ਨਾ ਹਾਰ ਮੰਨਦੇ ਹੋਏ ਇਹਨਾਂ ਨੇ ਆਪਣੀ ਗ੍ਰੈਜੂਏਸ਼ਨ ਕਿਸੇ ਤਰ੍ਹਾਂ ਪੂਰੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਅੱਗੇ ਆਪਣਾ ਪੜਾਅ ਜੀਵਨ ਦਾ ਬਹੁਤ ਢੰਗ ਨਾਲ ਸ਼ੁਰੂ ਕੀਤਾ, ਜਿਸ ਦੇ ਵਿੱਚ ਆਰਮੀ ਵਿੱਚ ਵੀ ਗਏ ਅਤੇ ਨਾਲ ਨਾਲ ਸਟੱਡੀ ਵੀ ਕੀਤੀ। ਸਟੱਡੀ ਕਰਦਿਆਂ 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 ਇਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਧ ਤਰੱਕੀ ਕੀਤੀ। ਪਹਿਲਾਂ ਜ਼ਿਲ੍ਹੇ ਪੱਖੀ ਸਭ ਤੋਂ ਉੱਪਰ ਰਹੇ, ਸਭ ਤੋਂ ਪੜ੍ਹਾਈ ਵਿੱਚ ਅੱਵਲ ਰਹੇ ਅਤੇ ਅੱਜ ਫਿਰ ਇਹ ਪੰਜਾਬ ਦੇ ਵਿੱਚ ਬਹੁਤ ਤਰੱਕੀ ਕੀਤੀ, ਸਭ ਤੋਂ ਵੱਧ ਪੜ੍ਹੇ ਲਿਖੇ ਪੰਜਾਬ ਦੇ ਆਪਣੇ ਮਾਲਕ ਬਣੇ। ਫਿਰ ਇਨਸਾਨੀਅਤ ਦੇ ਤੌਰ 'ਤੇ ਇੰਡੀਆ ਦੇ ਵਿੱਚੋਂ ਇਹਨਾਂ ਨੇ ਬਹੁਤ ਤਰੱਕੀ ਕਰਦਿਆਂ ਅੱਜ ਵਿਸ਼ਵ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਨੇ। ਅਤੇ ਜੇ ਗੱਲ ਕਰੀਏ ਇਹਨਾਂ ਦੀ ਪੜ੍ਹਾਈ ਦੀ, ਪੜ੍ਹਾਈ ਦੇ ਵਿੱਚ ਇਹਨਾਂ ਨੇ ਸਤਾਰਾਂ ਡਿਗਰੀਆਂ ਇਹੋ ਜਿਹੀਆਂ ਕੀਤੀਆਂ ਨੇ ਜਿਹੜੀਆਂ ਮਾਸਟਰ ਸੀਗੀਆਂ। ਸਤਾਰਾਂ ਸਤਾਰਾਂ ਡਿਗਰੀਆਂ ਮਾਸਟਰ ਕਰਨ ਦੇ ਨਾਲ ਨਾਲ ਇਹਨਾਂ ਨੇ B A L L B ਵੀ ਕੀਤੀ ਅਤੇ ਗੁਰੂ ਗ੍ਰੰਥ ਸਾਹਿਬ ਜੀ 'ਤੇ ਡਿਪਲੋਮਾ ਵੀ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਡਿਪਲੋਮਾ ਕਰਨ ਤੋਂ ਪਹਿਲ ਬਾਅਦ ਇਹਨਾਂ ਨੇ ਸਿਵਲ ਇੰਜੀਨੀਅਰਿੰਗ ਵੀ ਕੀਤੀ। ਇੱਦਾਂ ਹੀ ਕਰਦਿਆਂ ਕਰਦਿਆਂ ਇਹਨਾਂ ਨੇ ਬਹੁਤ ਸਾਰੀਆਂ ਡਿਗਰੀਆਂ ਵੀ ਹਾਸਿਲ ਕਰ ਕਰ ਲਈਆਂ ਅਤੇ ਇਸ ਦੇ ਨਾਲ ਨਾਲ ਇਹਨਾਂ ਨੇ ਆਪਣੇ ਜੀਵਨ ਦਾ ਬਹੁਤ ਪੱਧਰ ਉੱਚਾ ਵੀ ਚੁੱਕਿਆ। ਆਰਮੀ 'ਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਬਹੁਤ ਤਰੱਕੀ ਵੀ ਦਿੱਤੀ, ਪਰਿਵਾਰਕ ਜੀਵਨ ਵੀ ਬਹੁਤ ਢੰਗ ਨਾਲ ਨਿਭਾਇਆ ਅਤੇ ਪਰਿਵਾਰਕ ਜੀਵਨ ਨੂੰ ਨਿਭਾਉਂਦਿਆਂ ਨਿਭਾਉਂਦਿਆਂ ਇਹਨਾਂ ਨੇ ਅੱਜ ਬਹੁਤ ਹੀ ਵੱਡੇ ਰੈਂਕ 'ਤੇ ਇਹਨਾਂ ਨੇ ਮੱਲ ਮਾਰੀ ਹੋਈ ਹੈ। ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਸੁਚੱਜੇ ਢੰਗ ਸੁਚੱਜੇ ਢੰਗ ਨਾਲ ਆਪਣੀ ਜ਼ਿੰਦਗੀ ਨੂੰ ਬਹੁਤ ਤਰੱਕੀ ਦੇ ਰਾਹ 'ਤੇ ਲੈ ਕੇ ਆਏ। ਤਰੱਕੀ ਦੇ ਰਾਹ 'ਤੇ ਲਿਆਂਦਿਆਂ ਇਹਨਾਂ ਨੇ ਕਰਨਲ ਦੀ ਪੋਸਟ ਹਾਸਲ ਕੀਤੀ। ਕਰਨਲ ਦੀ ਪੋਸਟ ਹਾਸਲ ਕਰਨ ਤੋਂ ਬਾਅਦ ਕਰਨਲ ਦੀ ਪੋਸਟ 'ਤੇ ਰਹਿ ਕੇ ਇਹਨਾਂ ਨੇ ਬਹੁਤ ਸਮੇਂ ਤੱਕ ਕੰਮ ਕੀਤਾ। ਉਸ ਸਮੇਂ ਕੰਮ ਕਰ ਕਰਨ ਤੋਂ ਬਾਅਦ ਜਦੋਂ ਇਹਨਾਂ ਦੀ ਰਿਟਾਇਰਮੈਂਟ ਹੁੰਦੀ ਹੈ, ਰਿਟਾਇਰਮੈਂਟ ਦੇ ਸਮੇਂ ਇਹਨਾਂ ਦੇ ਬਹੁਤ ਵਧੀਆ ਹਾਵ ਭਾਵ ਵੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਸੀ ਕਿ ਇਹ ਇੰਨੇ ਪੜ੍ਹੇ ਲਿਖੇ ਇਨਸਾਨ ਨੇ। ਇੰਨਾ ਕੁ ਨਰਮ ਸੁਭਾਅ, ਇੰਨੀ ਕੁ ਵਧੀਆ ਤਰੀਕੇ ਦੀ ਬੋਲਬਾਣੀ ਕੋਈ ਦੁਨੀਆ 'ਤੇ ਹੋ ਹੀ ਨਹੀਂ ਸਕਦਾ। ਹੋ ਸਕਦਾ ਹੈ ਕਿ ਮੇਰੇ ਤੋਂ ਕੋਈ ਗ ਗਲਤੀ ਰਹਿ ਗਈ ਹੋਵੇ ਜੀ, ਮਾਫ ਕਰਨਾ ਅਤੇ ਅੱਗੇ ਤੋਂ ਇਸੇ ਤਰ੍ਹਾਂ ਦੀਆਂ ਕਹਾਣੀਆਂ, ਇਸ ਤਰ੍ਹਾਂ ਦੀਆਂ ਜੀਵਨੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।